D A P ਖਾਦ ਦੀ ਕਮੀ ਦਾ ਮਾਮਲਾ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਅਖਬਾਰਾਂ ਦੀਆਂ ਸੁਰਖੀਆਂ ਵਿੱਚ ਵੀ D A P ਖਾਦ ਦੀ ਕਮੀ ਆਮ ਲੋਕਾਂ ਤੱਕ ਪਹੁੰਚ ਰਹੀ ਹੈ ਔਰ ਕਿਸਾਨਾਂ ਨੂੰ ਇਸ ਦੀ ਚਿੰਤਾ ਹੈ ਕਿ ਜੇ ਉਹਨਾਂ ਨੂੰ ਖਾਦ ਸਮੇਂ ਸਿਰ ਨਾ ਮਿਲੀ ਤਾਂ ਝੋਨੇ ਦੀ ਕਟਾਈ ਤੋਂ ਬਾਅਦ ਕਣਕ ਤੋਂ ਇਲਾਵਾ ਹੋਰ ਫਸਲਾਂ ਦੀ ਬਿਜਾਈ ਲੇਟ ਹੋ ਸਕਦੀ ਹੈ ਜਾਂ ਉਹਨਾਂ ਦੀਆਂ ਫਸਲਾਂ ਦੀ ਉਨੀ ਗਰੋਥ ਨਹੀਂ ਹੋ ਸਕਦੀ ਜੇ D A P ਖਾਦ ਪੂਰੇ ਤਰੀਕੇ ਨਾਲ ਉਹਨਾਂ ਨੂੰ ਨਹੀਂ ਮੁਹੱਈਆ ਕਰਾਈ ਜਾਂਦੀ। ਕੇਂਦਰ ਸਰਕਾਰ ਇਸ ਸਮੇਂ ਸੂਬਿਆਂ ਨੂੰ ਹਦਾਇਤਾਂ ਕਰ ਰਹੀ ਹੈ ਵੀ ਉਹਨਾਂ ਦਾ ਜੋ ਜਾਰੀ ਕੀਤਾ ਜਾਂਦਾ D A P ਖਾਦ ਦਾ ਕੋਟਾ ਹੈ, ਉਹ ਇਸ ਵਾਰ ਘਟਾਇਆ ਜਾਵੇਗਾ। ਕੇਂਦਰ ਦੀਆਂ ਆਪਣੀਆਂ ਪਰੇਸ਼ਾਨੀਆਂ ਹਨ, ਕਿਸਾਨਾਂ ਕਿਸਾਨਾਂ ਦੀ ਆਪਣੀ ਚਿੰਤਾ ਹੈ, ਪਰ ਇਸ ਮੁੱਦੇ ਤੇ ਗੱਲ ਕਰਨ ਲਈ ਸਾਡੇ ਨਾਲ ਮੌਜੂਦ ਹਨ ਸੀਨੀਅਰ ਕਾਂਗਰਸੀ ਆਗੂ ਤੇ ਹਲਕਾ ਵਿਧਾਇਕ Rana Gurjit Singh. ਉਹਨਾਂ ਨਾਲ ਗੱਲ ਕਰਕੇ ਜਾਣਦੇ ਹਾਂ ਵੀ ਇਹ D A P ਖਾਦ ਦਾ ਮੁੱਦਾ ਕੀ ਹੈ, ਇਸ ਦੀ ਕਮੀ ਔਰ ਇਸ ਦੀ ਵਾਧੂ ਮਾਤਰਾ ਕਿੱਥੇ ਕੁ ਨੁਕਸਾਨਦੇਹ ਹੈ ਔਰ ਕਿਉਂ ਇਹ ਸਾਰਾ ਮੁੱਦਾ ਬਣਿਆ ਜਿਸ ਕਾਰਨ ਕੇਂਦਰ ਸਰਕਾਰ ਨੂੰ ਵੀ ਫੈਸਲਾ ਲੈਣਾ ਪਿਆ ਵੀ ਖਾਦਾਂ ਦਾ ਕੋਟਾ ਜਿਹੜਾ ਸਟੇਟਾਂ ਦਾ ਉਹ ਘਟਾਇਆ ਜਾ ਰਿਹਾ। ਰਾਣਾ ਜੀ, ਕੀ ਇਹ ਸਾਰਾ ਮੁੱਦਾ, ਕਿਉਂ ਇਹ ਸਾਰਾ ਫੈਸਲਾ ਲੈਣਾ ਪਿਆ ਔਰ ਕਿਉਂ ਖਾਦਾਂ ਦੀ ਕਮੀ ਆ ਰਹੀ?
ਦੇਖੋ, ਕਮੀ ਆਉਣੀ ਨਹੀਂ ਚਾਹੀਦੀ। ਜ਼ਿਮੀਂਦਾਰ D A P, super phosphate, urea ਤੇ ਪੋਟਾਸ਼ ਤੇ ਲੱਗਾ ਹੈ। ਉਹਨੇ ਆਪਣੇ ਮਨ 'ਚ ਸੈੱਟ ਕੀਤਾ ਕਿ ਵੀ ਇੰਨੇ ਕੱਟੇ ਮੈਂ ਕਣਕ 'ਚ ਪਾਉਣੇ ਆ, ਇੰਨੇ ਕੱਟੇ ਮੈਂ ਝੋਨੇ 'ਚ ਪਾਉਣੇ ਆ ਜਾਂ ਕਿਸੇ ਵੀ ਫਸਲ 'ਚ ਪਾਉਣੇ ਆ। ਮੁੱਖ ਤੌਰ ਤੇ ਜੇ ਦੇਖਿਆ ਜਾਵੇ ਤੇ ਤਰੀਕਾ ਇਹ ਗਲਤ ਹੈ। ਸਾਨੂੰ ਪਹਿਲਾਂ SoilTest ਕਰਾਉਣਾ ਚਾਹੀਦਾ ਔਰ ਸੋਇਲ ਦੇ ਵਿੱਚ ਕਿੰਨਾ ਕਿਹੜੀ ਕਿਹੜੀ ਧਾਤੂ ਦੀ, ਇਹ ਇਹ ਤਾਂ ਇਹ ਤਿੰਨ ਗੱਲਾਂ ਹੀ ਕਰਦੇ ਆ ਨਾ ਆਪਾਂ, ਯੂਰੀਆ, ਪੋਟਾਸ਼ ਤੇ ਸੁਪਰ ਫਾਸਫੇਟ।
ਜੀ।
ਲੇਕਿਨ ਬੜੀਆਂ ਧਾਤੂ ਇਹੋ ਜਿਹੀਆਂ, ਕੋਬਾਲਟ ਆ, ਮੈਗਨੀਸ਼ੀਅਮ ਆ, ਹੋਰ ਧਾਤਾਂ ਨੇ, ਮਾਈਕਰੋ ਨਿਊਟ੍ਰੀਐਂਟਸ ਹੈ, ਜਿਨ੍ਹਾਂ ਦਾ ਬੜਾ ਅਹਿਮ ਰੋਲ ਹੁੰਦਾ ਪਲਾਂਟ ਨੂੰ ਵਧੀਆ ਰੱਖਣ ਲਈ ਔਰ ਯੀਲਡ ਨੂੰ ਉੱਪਰ ਲਿਜਾਣ 'ਚ। ਉਹ ਸਹੀ ਮਾਇਨੇ 'ਚ ਅਸੀਂ ਫੋਲੋ ਨਹੀਂ ਕਰਦੇ। ਭਾਰਤ ਸਰਕਾਰ ਨੇ ਜੋ ਕਰ ਰਹੀ ਆ ਕਿਸੇ ਹਿਸਾਬ ਨਾਲ ਠੀਕ ਹੈ, ਲੇਕਿਨ ਇਹ ਜੋ ਕਰ ਰਹੀ ਆ ਕਰ ਤਾਂ ਇਸ ਲਈ ਰਹੀ ਆ ਕਿ ਬਈ ਜ਼ਿਮੀਂਦਾਰ ਇਹਨਾਂ ਦੀ ਵਰਤੋਂ ਘੱਟ ਕਰੇ। ਔਰ ਜਿੱਥੇ ਤਾਈਂ ਫਾਸਫੋਰਸ ਔਰ ਪੋਟਾਸ਼ ਦੀ ਗੱਲ ਆ, ਇਹਨਾਂ ਦੇ ਸੋਲਿਊਬਲ ਬੈਕਟੀਰੀਆ ਆਉਂਦੇ ਆ। ਜੇ ਅਸੀਂ ਸੋਲਿਊਬਲ ਬੈਕਟੀਰੀਆ ਪੋਟਾਸ਼ ਦੇ ਨਾਲ ਇਹਦੇ ਨਾਲ ਪਾਈਏ ਤੇ ਉਹ ਫਿਰ ਅਦਰਵਾਈਜ਼ ਕੀ ਹੈ, ਜਿੱਥੇ ਡਿੱਗ ਗਿਆ ਪੋਟਾਸ਼, ਜਿੱਥੇ ਫਾਸਫੋਰਸ ਡਿੱਗ ਪਿਆ, ਜੜ ਤੋਂ ਦੂਰ ਹੈ ਤਾਂ ਪਲਾਂਟ ਨੇ ਲੈਣਾ ਹੀ ਨਹੀਂ। ਜੇ ਜੜ ਦੇ ਲਾਗੇ ਆ ਤਾਂ ਉਹਨੇ ਲੈ ਲੈਣਾ। ਉਹ ਸੋਲਿਊਬਲ ਬੈਕਟੀਰੀਆ ਜਿਹੜਾ ਜੇ ਪਾ ਦਈਏ ਤਾਂ ਉਹ ਸਾਰੀ ਧਰਤੀ 'ਚ ਫੈਲ ਜਾਂਦਾ, ਤਾਂ ਜੜ ਨੂੰ ਪ੍ਰਾਪਤ ਹੋ ਜਾਏਗਾ, ਉਹ ਮੂਵ ਵੀ ਕਰਦਾ, ਇਹ ਮੂਵ ਨਹੀਂ ਕਰਦਾ। ਹੁਣ ਗੱਲ ਕਰੀਏ ਕਿ ਵੀ ਇਹ ਜਿਹੜਾ ਤਰੀਕਾ ਨਾ ਭਾਰਤ ਸਰਕਾਰ ਦਾ, ਇਹ ਠੀਕ ਨਹੀਂ।
ਸੋਚ ਬਿਲਕੁਲ ਠੀਕ ਹੈ, ਤਰੀਕਾ ਠੀਕ ਨਹੀਂ। ਤੁਸੀਂ ਆਲ ਆਫ ਅ ਸਡਨ ਕਿਸਾਨ ਨੂੰ ਕਹੋ ਵੀ ਤੂੰ ਤੈਨੂੰ DAP ਕੱਟ ਦੇਣੀ ਆ, ਤੈਨੂੰ ਯੂਰੀਆ ਕੱਟ ਦੇਣਾ, ਤੇ ਤੂੰ ਨੈਨੋ ਯੂਰੀਆ ਜ਼ਬਰਦਸਤੀ, ਜਿਹੜਾ ਡੀਲਰ DAP ਵੇਚੇਗਾ ਜਾਂ ਯੂਰੀਆ ਵੇਚੇਗਾ, ਉਹਨੂੰ ਉਹਦੇ ਨਾਲ ਨੈਨੋ ਯੂਰੀਆ ਤੇ ਨੈਨੋ DAP ਦੇਣ ਦੇ ਸੋਚ ਹੈ। ਸੋਚ ਮਾੜੀ ਨਹੀਂ ਹੈ, ਮੈਂ ਫੇਰ ਕਹਿ ਰਿਹਾ, ਲੇਕਿਨ ਉਹ ਤੋਂ ਪਹਿਲਾਂ ਸਾਨੂੰ ਫਾਰਮਰ ਨੂੰ ਐਜੂਕੇਟ ਕਰਨਾ ਚਾਹੀਦਾ ਸੀਗਾ। ਕਿੰਨੇ ਕੁ ਪਿੰਡਾਂ ਦੇ ਵਿੱਚ ਐਗਰੀਕਲਚਰ ਸਾਇੰਟਿਸਟ ਦੇ, ਐਗਰੀਕਲਚਰ ਡਿਪਾਰਟਮੈਂਟ ਦੇ, ਸੂਬੇ ਦੀ ਦੇ, ਭਾਰਤ ਸਰਕਾਰ ਦੇ, ਯੂਨੀਵਰਸਿਟੀ ਵਾਲਿਆਂ ਨੇ ਕਿੰਨਾ ਕੁ ਪ੍ਰਚਾਰ ਕੀਤਾ ਇਸ ਗੱਲ ਦਾ? ਇਹ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਆ। ਸੋ ਮੈਂ ਇਹ ਬੇਨਤੀ ਕਰਦਾ ਕਿ ਇਸ ਵਾਰ ਯੂਰੀਆ ਤੇ DAP ਦੀ ਕਮੀ ਨਾ ਹੋਣ ਦਿਓ, ਲੇਕਿਨ ਨਾਲ ਦੀ ਨਾਲ ਤੁਸੀਂ ਪ੍ਰਚਾਰ ਵੀ ਕਰੋ ਤਾਂ ਕਿ ਕਿਸਾਨ ਸਮਝ ਬੈਠੇ, ਔਰ ਜਿੰਨੇ ਪਿੰਡ ਆ ਉਹਨਾਂ ਚੋਂ ਹਰ ਬਲਾਕ ਚੋਂ ਦੋ ਦੋ ਚਾਰ ਚਾਰ ਪਿੰਡ ਅਡਾਪਟ ਕਰੇ ਸਰਕਾਰ।
ਸਰ ਹੁਣ
ਉਹ ਜਿਹੜੇ ਪਿੰਡ ਅਡਾਪਟ ਕਰਕੇ ਉਹਦੇ ਚ ਬਗੈਰ DAP ਦੇ, ਬਗੈਰ ਯੂਰੀਆ ਦੇ ਕਿਸਾਨ ਨੂੰ ਦੱਸ ਦਿਓ ਵੀ ਤੁਹਾਡੀ ਯੀਲਡ ਆਏਗੀ, ਜੇ ਘਟੇਗੀ ਤਾਂ ਸਰਕਾਰ ਜ਼ਿੰਮੇਵਾਰ ਆ। ਇੱਦਾਂ ਦੇ ਸਾਨੂੰ ਪ੍ਰੋਗਰਾਮ ਚਲਾਉਣੇ ਚਾਹੀਦੇ ਆ। ਜੇ ਸਾਰਾ ਪਿੰਡ ਨਹੀਂ ਅਡਾਪਟ ਕਰਨਾ, ਅੱਧਾ ਪਿੰਡ ਅਡਾਪਟ ਕਰ ਲਓ, ਸੌ ਕਿੱਲਾ ਕਰ ਲਓ ਪਿੰਡ ਚੋਂ। ਤੇ ਜਦੋਂ ਜ਼ਿਮੀਂਦਾਰ ਮਹਿਸੂਸ ਕਰੇਗਾ ਕਿ DAP ਪਾਉਣ ਦੀ ਲੋੜ ਨਹੀਂ, ਯੂਰੀਆ ਪਾਉਣ ਦੀ ਲੋੜ ਨਹੀਂ, ਨੈਨੋ DAP ਪਾਉਣਾ ਤੇ ਨੈਨੋ ਯੂਰੀਆ ਪਾਉਣਾ, ਮੈਂ ਉਹਦੇ ਹੱਕ 'ਚ ਹਾਂ। ਲੇਕਿਨ ਜਦ ਤਾਈਂ ਅਸੀਂ ਕਿਸਾਨ ਨੂੰ ਕਨਵਿੰਸ ਨਹੀਂ ਕਰਦੇ, ਉਹਨੂੰ ਹੱਥ ਤੇ ਸਰੋਂ ਜਮਾ ਕੇ ਨਹੀਂ ਦਿਖਾਉਂਦੇ, ਖੇਤ 'ਚ ਯੀਲਡ ਲਿਆ ਕੇ ਨਹੀਂ ਦਿਖਾਉਂਦੇ ਉਹਨੂੰ, ਉਹ ਕਨਵਿੰਸ ਨਹੀਂ ਹੁੰਦਾ।
ਜੀ
ਉਹ ਮਹਿਸੂਸ ਕਰਦਾ ਕਿ ਅੱਜ ਮੇਰਾ ਕੋਈ ਸਾਥ ਨਹੀਂ ਦੇ ਰਿਹਾ। ਦੂਜੇ ਬੰਨੇ ਜਿਹੜੇ ਡੀਲਰ ਨੇ ਉਹਨਾਂ ਦਾ ਬੜਾ ਵੱਡਾ ਨੁਕਸਾਨ ਹੈ। ਇਹ ਜਿਹੜੇ ਪ੍ਰੋਡਕਟ ਨੇ ਇਹਨਾਂ ਦੀ ਐਕਸਪਾਇਰੀ ਡੇਟ ਹੁੰਦੀ ਹੈ, ਤਾਂ ਜੇ ਉਹ ਜ਼ਿਮੀਂਦਾਰ ਨੂੰ ਜਦੋਂ ਕਹਿੰਦਾ ਨਾ ਵੀ ਅੱਜ DAP ਤੈਨੂੰ ਤਾਂ ਦੇਣਾ, ਨਾਲ ਆ ਚੱਕ, ਜ਼ਿਮੀਂਦਾਰ ਕਹਿੰਦਾ ਮੇਰੇ ਨਾਲ ਠੱਗੀ ਵੱਜ ਰਹੀ ਆ। ਉਹਨਾਂ ਨੂੰ ਉੱਪਰੋਂ ਹਦਾਇਤ ਕਿ ਤੁਸੀਂ ਦੇਣਾ, ਤੇ ਇਹ ਮਤਲਬ ਕੋਈ ਲੈ ਜਾਂਦੇ ਜ਼ਿਮੀਂਦਾਰ, ਉਹ ਪਾਉਂਦੇ ਨਹੀਂ, ਕੁਝ ਪਾ ਲੈਂਦੇ ਆ, ਉਹਨਾਂ ਨੂੰ ਰਿਜ਼ਲਟ ਵੀ ਆਏ ਆ। ਇਸ ਗੱਲ ਦੇ ਪ੍ਰਚਾਰ ਦੀ ਲੋੜ ਹੈ।
ਸਰ, ਜਿਹੜੀ ਤੁਸੀਂ ਗੱਲ ਕੀਤੀ ਵੀ ਪਿੰਡਾਂ ਨੂੰ ਜਾਂ ਕੁਝ ਇਲਾਕਿਆਂ ਨੂੰ ਅਡਾਪਟ ਕਰ ਲਿਆ ਜਾਵੇ, ਸਰਕਾਰ ਉਹਨਾਂ ਨੂੰ ਪਹਿਲੇ ਐਜੂਕੇਟ ਕਰੇ, ਪਰ ਜੇ ਆਪਾਂ ਥੋੜ੍ਹਾ ਪਿੱਛੇ ਚਲੇ ਜਾਈਏ ਤੇ ਖਾਦਾਂ ਦੀ ਵਰਤੋਂ ਕਰਨ ਲਈ ਸਰਕਾਰਾਂ ਨੇ ਕਿਸਾਨਾਂ ਨੂੰ ਆਪ ਮਜਬੂਰ ਕੀਤਾ। ਖਾਦਾਂ ਪਿੰਡਾਂ 'ਚ ਜਾ ਕੇ ਵੰਡਣੀਆਂ ਜਾਂ ਪਿੰਡਾਂ 'ਚ ਦੇਣੀਆਂ ਜਾਂ ਘੱਟ ਰੇਟ 'ਤੇ ਦੇਣੀਆਂ, ਪਹਿਲਾਂ ਖਾਦਾਂ 'ਤੇ ਲਗਾਇਆ ਗਿਆ। ਹੁਣ ਜਦੋਂ ਇਹਦੇ ਰਿਜ਼ਲਟ ਲੋੜ ਮੁਤਾਬਕ ਜਾਂ ਸਮੇਂ ਮੁਤਾਬਕ ਜਾਂ ਇਹ ਕਹਿ ਲਈਏ ਵੀ ਕਿਸਾਨਾਂ ਦੀ ਵਰਤੋਂ ਮੁਤਾਬਕ ਸਹੀ ਨਹੀਂ ਆ ਰਹੇ, ਤੇ ਹੁਣ ਸਰਕਾਰਾਂ ਇਸ ਪਾਸੇ ਆ ਵੀ ਉਹਨਾਂ ਨੂੰ ਰੋਕਿਆ ਜਾਵੇ ਵੀ ਜਿਹੜੀ ਮਿੱਟੀ ਦੀ ਗੁਣਵੱਤਾ ਘੱਟ ਰਹੀ ਆ। ਇਹ ਕਿਤੇ ਨਾ ਕਿਤੇ ਪਹਿਲਾਂ ਸਮਝਾਉਣ ਦਾ ਯਤਨ ਕਿਉਂ ਨਹੀਂ ਕੀਤਾ ਗਿਆ ਵੀ ਜੇ ਖਾਦ ਦੀ ਲੋੜ ਇੱਕ ਬੋਰੀ ਦੀ ਆ ਤੇ ਉਹਨੂੰ ਇੱਕ ਹੀ ਵਰਤਿਆ ਜਾਵੇ, ਉੱਥੇ ਦੋ ਬੋਰੀਆਂ ਨਾ ਪਾਈਆਂ ਜਾਣ?
ਦੇਖੋ, ਪਹਿਲਾਂ ਗੋਲੀਆਂ ਹੁੰਦੀਆਂ ਸੀ, ਠੀਕ ਹੈ, ਏ ਪੀ ਸੀ ਹੁੰਦੀ ਸੀ। ਫਿਰ ਸਮੇਂ ਨੇ ਤਰੱਕੀ ਕੀਤੀ, ਫਿਰ ਦਵਾਈਆਂ ਦੇ ਵਿੱਚ ਫਾਰਮਾਸਿਊਟੀਕਲਸ ਵੀ ਤੁਸੀਂ ਲਾ ਲਓ ਕਿੰਨੇ ਕਿਸਮ ਦੀਆਂ, ਫਿਰ ਇੰਜੈਕਸ਼ਨ, ਫਿਰ ਇੰਟਰਾਵੀਨਸ ਇੰਜੈਕਸ਼ਨ। ਇਸੇ ਤਰ੍ਹਾਂ ਖੇਤੀਬਾੜੀ 'ਚ ਉਸ ਵੇਲੇ ਸਾਡੇ ਕੋਲ ਕੋਈ nano urea, nano D A P ਸੀਗਾ ਹੀ ਨਹੀਂ, ਔਰ ਯੀਲਡ ਵਧਾਉਣੀ ਸੀ। ਯੀਲਡ ਵਧਾਉਣ ਲਈ ਅਸੀਂ ਉਹਨਾਂ ਨੂੰ ਰਿਕਮੈਂਡ, ਸਰਕਾਰਾਂ ਨੇ ਉਸ ਵੇਲੇ ਦੀਆਂ ਯੂਨੀਵਰਸਿਟੀਆਂ ਨੇ, ਬੜਾ ਵੱਡਾ ਰੋਲ ਹੈ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਗ੍ਰੀਨ ਰੈਵੋਲੂਸ਼ਨ ਲਿਆਉਣ 'ਚ। ਲੇਕਿਨ ਫਿਰ ਜ਼ਿਮੀਂਦਾਰ ਉਹ ਦੇਖਦਾ ਕਿ ਭਾਈ ਯੂਰੀਆ ਪਾਉਣ ਨਾਲ ਖੇਤ ਹਰਾ ਹੋ ਗਿਆ, ਯੂਰੀਆ ਪਾ ਦਿਓ, ਮਾੜਾ ਜਿਹਾ ਪੀਲਾ ਹੁੰਦਾ ਯੂਰੀਆ ਪਾ ਦਿਓ। ਔਰ ਅਗਰ ਅਸੀਂ ਉਹਨੂੰ ਇੰਟਰਾਵੀਨਸ ਬੰਦੇ ਨੂੰ ਦਈਏ ਤੇ ਥੋੜ੍ਹੇ ਜਿਹਾ ਨਾ ਅਸਰ ਬਹੁਤ ਹੁੰਦਾ। ਸੋ ਜੇ ਅਸੀਂ ਫੋਲੇਜ ਸਪਰੇ, ਜਿਹਨੂੰ ਕਹਿੰਦੇ ਖੜੀ ਫਸਲ ਦੇ ਉੱਤੇ ਅਗਰ ਸਪਰੇ ਕਰਾਂਗੇ, ਛੋਟੀ ਹੁੰਦੀ ਤੇ D A P, ਥੋੜ੍ਹੀ ਵੱਡੀ ਹੋ ਗਈ ਦੋ ਤਿੰਨ ਨੈਨੋ ਯੂਰੀਆ ਦੇ ਸਪਰੇ, ਤੇ ਉਹਦਾ ਫਾਇਦਾ ਬਹੁਤ ਆ। ਲੇਕਿਨ ਇਹ ਫਾਰਮਰ ਨੂੰ ਐਜੂਕੇਟ ਕਰਨਾ ਪਊਗਾ, ਔਰ ਨਾ ਤੇ ਸਾਨੂੰ ਵਪਾਰੀ ਨੂੰ ਜ਼ਬਰਦਸਤੀ ਕਰਨੀ ਚਾਹੀਦੀ ਆ ਤੇ ਨਾ ਕਿਸਾਨ ਨਾਲ ਕਰਨੀ ਚਾਹੀਦੀ ਆ।
ਸਰ, ਜਿੱਦਾਂ ਹੁਣ ਇੱਕਦਮ ਇਹ ਫੈਸਲਾ ਥੋਪਿਆ ਜਾ ਰਿਹਾ ਵੀ DAP ਸੂਬਿਆਂ ਨੂੰ ਘੱਟ ਮਿਲੂਗੀ, ਤੇ ਕਿਸਾਨਾਂ ਦੀ ਚਿੰਤਾ ਤਾਂ ਫਿਰ ਜਾਇਜ਼ ਹੈ। ਜੇ ਉਹਨਾਂ ਨੂੰ ਲੱਗਦਾ ਹੋਊਗਾ ਵੀ ਜੇ ਘੱਟ ਮਿਲੀ ਸਾਡਾ ਝਾੜ ਘੱਟ ਜਾਣਾ ਜਾਂ ਸਾਡੀ ਫਸਲ ਉਨੀ ਨਹੀਂ ਹੋਣੀ ਜਿੰਨਾ ਸਾਨੂੰ ਉਹਦਾ ਮੁੱਲ ਮਿਲਣਾ ਚਾਹੀਦਾ, ਤੇ ਇਸ ਚੀਜ਼ ਨੂੰ ਦੇਖਦਿਆਂ ਸਰਕਾਰ ਨੂੰ ਇਹ ਮਤਲਬ ਇੱਕਦਮ ਫੈਸਲਾ ਕਿਉਂ ਲੈ ਰਿਹਾ ਵੀ ਸੂਬਿਆਂ ਲਈ ਇਹ ਦਿੱਕਤ ਖੜੀ ਹੋ ਜਾਏ? ਤੇ ਇਹ ਵੀ ਲੱਗਦਾ ਵੀ ਜੇ ਮੰਨ ਲਓ ਕੋਟਾ ਘੱਟ ਅਲਾਟ ਹੁੰਦਾ ਸੀ ਤਾਂ ਬਲੈਕ ਵੀ ਹੋਊਗੀ, ਮਹਿੰਗੀ ਵੀ ਮਿਲੂਗੀ।
ਦੇਖੋ, ਮੈਂ ਮਹਿਸੂਸ ਕਰਦਾ ਕਿ ਜੇ ਕਿਸਾਨ DAP ਪਾਉਣੀ ਚਾਹੁੰਦਾ ਤੇ ਉਹਨੂੰ DAP ਪਾਉਣ ਦੇਣਾ ਚਾਹੀਦਾ ਖਾਦ ਦੇ ਰੂਪ 'ਚ, ਉਹਨੂੰ ਪੂਰੀ DAP ਮਿਲਣੀ ਚਾਹੀਦੀ ਆ। ਔਰ ਮੈਂ ਮੈਂਬਰ ਪਾਰਲੀਮੈਂਟ ਸਾਹਿਬਾਨ ਜਿਹੜੇ ਕਾਂਗਰਸ ਤੋਂ ਜਿੱਤ ਕੇ ਗਏ ਸਾਡੇ ਸੂਬੇ ਚੋਂ, ਮੈਂ ਉਹਨਾਂ ਨੂੰ ਵੀ ਖਤ ਲਿਖ ਰਿਹਾ। ਮੈਂ ਐਗਰੀਕਲਚਰ ਡਿਪਾਰਟਮੈਂਟ ਨੂੰ, ਐਗਰੀਕਲਚਰ ਵਜ਼ੀਰ ਸਾਹਿਬ ਨੂੰ ਵੀ ਖਤ ਲਿਖਿਆ ਅੱਜ ਕਿ ਇਹ 'ਤੇ ਗੌਰ ਕਰੋ। ਲੇਕਿਨ ਨਾਲ ਦੀ ਨਾਲ ਪ੍ਰੋਗਰਾਮ ਜਿਹੜਾ ਐਜੂਕੇਟ ਕਰਨ ਵਾਲਾ, ਪ੍ਰਤੱਖ ਨੂੰ ਪ੍ਰਮਾਣ ਕੀ, ਇਹਨਾਂ ਨੂੰ ਆਪਾਂ ਦੱਸੀਏ ਵੀ ਜੇ ਤੁਹਾਡੀ ਧਰਤੀ ਕੈਮੀਕਲ ਫਰੀ ਹੋ ਜਾਏ, ਹੌਲੀ ਹੌਲੀ ਤੁਸੀਂ ਫੋਲੇਜ ਜਿਹਨੂੰ ਕਹਿੰਦੇ ਖੜੀ ਫਸਲ ਦੇ ਉੱਤੇ, ਪੱਤਿਆਂ ਦੇ ਉੱਤੇ DAP ਛਿੜਕ ਕੇ DAP ਪੂਰੀ ਕਰ ਸਕਦੇ ਹੋ, ਫਾਸਫੋਰਸ ਪੂਰੀ ਕਰ ਸਕਦੇ ਹੋ, ਤੇ ਤੁਸੀਂ ਨੈਨੋ ਯੂਰੀਆ ਛਿੜਕ ਕੇ ਯੂਰੀਆ ਦੀ ਕਮੀ ਪੂਰੀ ਕਰ ਸਕਦੇ ਹੋ, ਜਿਹੜਾ ਯੂਰੀਆ 'ਚ ਵੀ ਨਾਈਟ੍ਰੋਜਨ ਹੈ। ਸੋ ਇਹ ਇਹ ਐਜੂਕੇਟ ਕਰੋ, ਧੱਕਾ ਨਾ ਕਰੋ, ਨਾ ਡੀਲਰ ਨਾਲ ਧੱਕਾ ਕਰੋ, ਨਾ ਕਿਸਾਨ ਨਾਲ ਧੱਕਾ ਕਰੋ।
Rana Gurjit Singh ਨੇ DAP ਖਾਦ ਦੀ ਕਮੀ ਔਰ ਕੇਂਦਰ ਸਰਕਾਰ ਦੀ ਜੋ ਇਸ ਮਨਸ਼ਾ ਇਹਦੇ ਪਿੱਛੇ ਉਹਦੇ ਤੇ ਗੱਲ ਕੀਤੀ ਹੈ ਵੀ ਮਨਸ਼ਾ ਭਾਵੇਂ ਕੇਂਦਰ ਸਰਕਾਰ ਦੀ ਠੀਕ ਹੋਵੇ ਪਰ ਤਰੀਕਾ ਗਲਤ ਆ ਉਹਨੂੰ ਇੰਪਲੀਮੈਂਟ ਕਰਨ ਦਾ। ਪਹਿਲਾਂ ਕਿਸਾਨਾਂ ਨੂੰ ਪਿੰਡ ਪੱਧਰ ਤੇ ਸੂਬਾ ਸਰਕਾਰਾਂ ਜਿਹੜੇ ਜਿਹੜੇ ਵੀ ਸਟੇਟ ਦੇ ਵਿੱਚ DAP ਦੀ ਕਮੀ ਆ ਰਹੀ ਹੈ, ਜਾਗਰੂਕ ਕਰਨ ਤਾਂ ਜੋ ਉਹਨਾਂ ਨੂੰ ਇਹ ਪਤਾ ਲੱਗ ਸਕੇ ਵੀ ਮਿੱਟੀ ਦੀ ਗੁਣਵੱਤਾ ਜੋ ਘਟ ਰਹੀ ਹੈ, ਉਹਨੂੰ ਬਰਕਰਾਰ ਕਿੱਦਾਂ ਰੱਖਿਆ ਜਾ ਸਕਦਾ। ਫਿਰ ਜੋ ਨਵੀਂ ਤਕਨੀਕ ਔਰ ਨਵੀਆਂ ਖਾਦਾਂ, ਘੱਟ ਖਾਦਾਂ ਵਰਤ ਕੇ ਵਧੀਆ ਫਸਲ ਲਈ ਜਾ ਸਕਦੀ ਹੈ, ਉਹਦੇ ਤਰੀਕਿਆਂ ਬਾਰੇ ਜਾਣੂ ਕਰਵਾਉਣ ਦੀ ਲੋੜ ਹੈ। ਤੇ ਬਿਨਾਂ ਸਿੱਖਿਆ ਤੋਂ ਜੇ ਕਿਸਾਨਾਂ ਦੇ ਉੱਤੇ ਇੱਕਦਮ ਇਹ ਫੈਸਲਾ ਥੋਪਿਆ ਜਾਵੇਗਾ, ਚਾਹੇ ਉਹ ਕੇਂਦਰ ਸਰਕਾਰਾਂ ਹੋਣ ਜਾਂ ਸੂਬਾ ਸਰਕਾਰਾਂ, ਤੇ ਇਹਦੇ ਨਾਲ ਜਿੱਥੇ ਕਿਸਾਨਾਂ ਨੂੰ ਵੀ ਇਹਦਾ ਨੁਕਸਾਨ ਹੋਏਗਾ, ਉਹਨਾਂ ਦੇ ਮਨਾਂ 'ਚ ਰੋਸ ਰਹੇਗਾ, ਉੱਥੇ ਡੀਲਰਾਂ ਨੂੰ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਨਾਲ ਦੂਰੀ ਜਿਹੜੀ ਉਹਨਾਂ ਦੀ ਬਣਦੀ ਨਜ਼ਰ ਆਏਗੀ। ਉਹਨਾਂ ਨੇ ਆਪਣੇ ਵਿਚਾਰਾਂ ਤੇ ਇਹ ਕਿਹਾ ਵੀ ਅਸੀਂ ਮੰਗ ਵੀ ਕੀਤੀ ਹੈ ਕੇਂਦਰ ਸਰਕਾਰ ਤੋਂ ਵੀ ਤੇ ਸੂਬਾ ਸਰਕਾਰ ਤੋਂ ਵੀ, ਇਹਦੇ ਬਾਰੇ ਵਿਚਾਰ ਕੀਤਾ ਜਾਵੇ ਔਰ ਇਹਦੇ ਲਈ ਇਸ ਸਾਲ ਵਾਸਤੇ ਕਿਸਾਨਾਂ ਨੂੰ ਜ਼ਰੂਰ ਰਿਆਇਤ ਮਿਲਣੀ ਚਾਹੀਦੀ ਹੈ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਅਮਰਜੀਤ ਸਿੰਘ ਸਡਾਨਾ, Ajit Web T V, Kapurthala.